ਮੰਡੀ ਇਸ ਵਾਰੀ ਵਿਕਰਾ ਨਹੀਂ ਖੁੱਲਿਆ ਤੇ ਪ੍ਰੋਡਕਸ਼ਨ ਜ਼ਿਆਦਾ ਵਾ, ਇਸ ਕਰਕੇ ਮਾਲ ਵਿਕਦਾ ਨਹੀਂ ਹੈ ਜ਼ਿਆਦਾ।
ਜੀ। ਜੀ।
ਬਾਕੀ ਥੋੜ੍ਹੀ ਬਹੁਤੀ ਫਸਲ ਵੀ ਉਨੀ ਇੱਕੀ ਆਉਂਦੀ ਹੈ, ਇਸ ਕਰਕੇ ਭਾਅ ਬਾਜ਼ਾਰ ਬਣਿਆ ਨਹੀਂ।
ਜੀ। ਹੁਣ ਜਿਸ ਤਰ੍ਹਾਂ ਗੱਡੀਆਂ ਤੁਹਾਡੀਆਂ ਮਤਲਬ ਕਿ ਪਿਆਜ਼ਾਂ ਦੀ ਆ ਰਹੀਆਂ, ਰੇਟ ਕੀ ਜਿਹੜਾ ਹੈਗਾ?
ਇਹ ਦਸ ਗਿਆਰਾਂ ਜੀ।
ਵੈਸੇ ਹੁੰਦਾ ਕੀ ਆ ਇਹਨਾਂ ਦਿਨਾਂ 'ਚ?
ਵੀਹ ਤੱਕ ਚਾਹੀਦਾ ਜੀ, ਵੀਹ ਪੰਜੀ ਤੱਕ ਚਾਹੀਦਾ ਜੀ।
ਤੇ ਕੀ ਲੱਗ
ਇਹਨਾਂ ਦਿਨਾਂ ਤੇ ਕਿਸਾਨਾਂ ਨੂੰ ਅੱਛੀ ਤਰ੍ਹਾਂ ਪੈਸੇ ਵੀ ਨਹੀਂ ਜਾ ਰਹੇ, ਉਹ ਆਪਣੇ ਬਿਹਤਰ ਸਮੇਂ ਦੇ ਸੁੱਟਣ ਨੂੰ ਬਿਹਤਰ ਸਮੇਂ ਦੇ ਵੇਚਣ ਨਾਲੋਂ।
ਠੀਕ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਫਿਰ ਖਰਚੇ ਖੁਰਚੇ ਜਾਂ ਕਿਸ ਤਰ੍ਹਾਂ ਆਮਦਨ ਦਾ ਕਿੱਦਾਂ?
ਇੱਦਾਂ ਹੀ ਹੈ, ਬਸ ਚੱਲੀ ਜਾਂਦਾ। ਬਾਕੀ ਕੰਮ ਤਾਂ ਇਹੋ ਹੀ ਕਰਨਾ ਜੀ। ਕਿਸਾਨਾਂ ਨੂੰ ਉਹਨਾਂ ਦੇ ਪੈਸੇ ਬਰਾਬਰ ਮਿਲਣ, ਬਾਕੀ ਇਸ ਤਰ੍ਹਾਂ ਹੀ ਵਿਕਰਾ ਹੌਲੀ ਹੌਲੀ ਮਾਲ ਥੱਲੇ ਲਵਾਈ ਜਾਂਦੇ, ਵਿਕਦਾ ਹੈ ਨਹੀਂ।
ਲੱਗਦਾ ਹੈ ਕਿ ਮੰਦਿਆ ਇਹਨਾਂ ਦਿਨਾਂ 'ਚ ਤੇਜ਼ੀ ਹੋਣੀ ਚਾਹੀਦੀ ਸੀ ਜਿੱਥੇ ਮੰਦਾ ਲੱਗ ਰਿਹਾ।
ਹਾਂ, ਬਿਲਕੁਲ ਹੋਣੀ ਚਾਹੀਦੀ ਜੀ। ਮੰਦਾ ਬਿਲਕੁਲ ਮੰਦਾ।
ਇਹਨਾਂ ਦਿਨਾਂ ਵਿੱਚ ਬਿਲਕੁਲ ਸੀਜ਼ਨ ਹੁੰਦਾ ਸੀਗਾ ਜੀ। ਮੈਨੂੰ ਪੂਰਾ ਯਾਦ ਹੈ, ਮੈਂ ਉੱਨੀ ਸੌ ਛਿਆਨਵੇਂ ਵਿੱਚ ਜਦੋਂ ਮੰਡੀ ਆੜ੍ਹਤ ਕਰਦੇ ਵਿੱਚ ਅਸੀਂ ਆਇਆ ਸੀਗਾ ਛਿਆਨਵੇਂ ਵਿੱਚ, ਔਰ ਅਸੀਂ ਜ਼ਿਮੀਂਦਾਰਾਂ ਨੂੰ ਕਹਿ ਕੇ ਦੀਵਾਲੀ ਵਾਲੇ ਦਿਨ ਮਟਰ ਮੰਗਵਾਉਂਦੇ ਹੁੰਦੇ ਸੀਗੇ ਵੀ ਮਟਰ ਉਸ ਦਿਨ ਤੇਜ਼ ਵਿਕਦਾ ਸੀਗਾ। ਔਰ ਇਸ ਵਾਰੀ ਇਸ ਵਾਰ ਹਾਲਾਤ ਹੋਏ ਨੇ, ਦੀਵਾਲੀ ਵੀ ਚਲੋ ਕੁਝ ਪਹਿਲਾਂ ਆਈ ਆ, ਔਰ ਜਿਹੜਾ ਮੌਸਮ ਬਾਰਿਸ਼ ਕਰਕੇ, ਬਾਰਿਸ਼ ਹੋਣ ਦੇ ਕਾਰਨ ਹਰੇਕ ਸਬਜ਼ੀ ਲੇਟ ਹੈ। ਮਟਰ ਵੀ ਲੇਟ ਨੇ, ਫੁੱਲ ਗੋਭੀ ਲੇਟ ਆ, ਬੀਨ ਲੇਟ ਆ, ਬੰਦ ਗੋਭੀ, ਜੋ ਵੀ ਲੋਕਲ ਸਬਜ਼ੀ ਆ ਸਾਰੀਆਂ ਹੀ, ਆਲੂ ਜਿਵੇਂ ਸਭ ਲੇਟ ਨੇ। ਇਹਨਾਂ ਦਿਨਾਂ ਦੇ ਵਿੱਚ ਅੱਗੇ ਗੋਭੀ ਮਟਰ ਚੱਲ ਪੈਂਦੇ ਹੁੰਦੇ ਸੀਗੇ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਵਾ ਆੜ੍ਹਤੀਆਂ ਨੂੰ ਜਾਂ ਜ਼ਿਮੀਂਦਾਰਾਂ ਨੂੰ ਜਿਹੜਾ ਹੜ੍ਹਾਂ ਦਾ?
ਦੇਖੋ, ਬਹੁਤ ਬਹੁਤ ਹੀ ਜ਼ਿਆਦਾ ਨੁਕਸਾਨ ਹੈ। ਜਿੰਨੇ ਵੀ ਸਾਡੇ ਆੜ੍ਹਤੀ ਭਰਾ ਨੇ ਸਾਰੇ ਵਿਹਲੇ ਬੈਠੇ ਨੇ। ਔਰ ਜਿਵੇਂ ਪਿਆਜ਼ ਦੀ ਗੱਲ ਕਰਦੇ ਹਾਂ, ਪਿਆਜ਼ ਵੀ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਪੈਂਤੀ ਤੋਂ ਚਾਲੀ ਰੁਪਏ ਰੇਟ ਤੱਕ ਵਿਕ ਰਿਹਾ ਸੀਗਾ, ਐਤਕੀ ਦਸ ਬਾਰਾਂ ਰੁਪਏ ਹੈ। ਉਹ ਵੀ ਬਹੁਤ ਮੁਸ਼ਕਿਲ ਦੇ ਨਾਲ ਗੱਡੀਆਂ ਆ ਜਾਂਦੀਆਂ ਨੇ, ਦੋ ਦੋ ਚਾਰ ਚਾਰ ਪੰਜ ਪੰਜ ਦਿਨ ਗੱਡੀਆਂ ਰੋਡ 'ਤੇ ਖੜ੍ਹੀਆਂ ਰਹਿੰਦੀਆਂ, ਗਾਹਕ ਹੀ ਹੈ ਨਹੀਂ। ਇਸ ਵਾਰੀ ਤਿਉਹਾਰ ਦਾ ਐਡਾ ਵੱਡਾ ਅਸਰ ਹੈ ਕਿ ਬਿਲਕੁਲ ਹੀ ਮੰਡੀ ਖਾਲੀ ਹੈ। ਨਹੀਂ ਤੇ ਤਿਉਹਾਰ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਬਜ਼ੀ ਆ ਉਹਨੂੰ ਤੇਜ਼ੀ ਆ ਜਾਂਦੀ ਸੀ। ਅਸੀਂ ਕਹਿਣਾ ਮਾਰ ਲੋ, ਜ਼ਿਮੀਂਦਾਰਾਂ ਨੂੰ ਵੀ ਕਹਿਣਾ ਨਰਾਤੇ ਆਉਣਗੇ ਉਦੋਂ ਲੈ ਕੇ ਆਇਓ ਜਾਂ ਦੀਵਾਲੀ ਦੇ ਲਾਗੇ ਤੋੜ ਕੇ ਲੈ ਕੇ ਆਇਓ, ਥੋੜ੍ਹੀ ਬਹੁਤੀ ਮਾਰਕੀਟ ਖਿੱਚ ਹੋਊਗੀ। ਪਰ ਬਟ ਇਸ ਵੇਲੇ ਕੋਈ ਨਹੀਂ ਹੈਗਾ, ਐਵੇਂ ਐਵੇਂ ਦੀ ਕੋਈ ਵੀ ਨਹੀਂ, ਬਹੁਤ ਬੁਰਾ ਹਾਲ ਹੈ ਮੰਦਾ ਦਾ।
ਕੀ ਲੱਗਦਾ ਕਿ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਆੜ੍ਹਤੀਆਂ ਦੇ ਨਾਲ, ਜ਼ਿਮੀਂਦਾਰਾਂ ਦੇ ਨਾਲ?
ਬਿਲਕੁਲ ਬਹੁਤ ਭਾਰੀ ਨੁਕਸਾਨ ਹੈ। ਦੇਖੋ, ਸਾਡਾ ਤਾਂ ਨੁਕਸਾਨ ਹੈਗਾ ਹੈਗਾ, ਸਾਨੂੰ ਕਿੰਨੀਆਂ ਆਸਾਂ ਨੇ, ਔਰ ਸਰਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਹੈ। ਜੇ ਪੰਜਾਬ ਸਰਕਾਰ ਨੂੰ ਇਹ ਤੋਂ ਰੈਵਲ ਜਾਂਦਾ, ਸਾਡੀ ਮਾਰਕੀਟ ਫੀਸ ਹੈ ਜਿਹੜੀ ਦੋ ਪਰਸੈਂਟ ਜਾਂਦੀ ਸੀਗੀ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ। ਕੋਈ ਸਬਜ਼ੀ ਆ ਨਹੀਂ ਰਹੀ, ਅਸੀਂ ਕੋਈ ਵੇਚਾਂਗੇ, ਸੇਲ ਪਰਚੇਜ ਕਰਾਂਗੇ ਔਰ ਮਾਰਕੀਟ ਨੂੰ ਫੀ- ਫੀਸ ਭਰਾਂਗੇ। ਅਸੀਂ ਫ੍ਰੀ ਬੈਠੇ ਹਾਂ, ਮਾਰਕੀਟ ਕਮੇਟੀ ਵਾਲੇ ਵੀ ਵਿਚਾਰੇ ਫ੍ਰੀ ਬੈਠੇ ਨੇ, ਕਿਉਂਕਿ ਉਹਨਾਂ ਕੋਲ ਵੀ ਰੈਵਲ ਕੋਈ ਜਾਊਗਾ ਹੀ ਕੁਛ ਨਹੀਂ ਆ, ਕੋਈ ਕੋਈ ਹੈ ਹੀ ਨਹੀਂ ਮੰਡੀ ਦੇ ਵਿੱਚ, ਐਵੇਂ ਦਾ ਕੋਈ ਮਾਲ ਹੀ ਨਹੀਂ ਆ ਰਿਹਾ ਕੁਛ ਜਿਹਦੇ ਉੱਤੋਂ ਸਰਕਾਰ ਨੂੰ ਕੋਈ ਪ੍ਰੋਫਿਟ ਹੋਵੇ, ਕੋਈ ਫੀਸ ਜਾਵੇ।
ਲੱਗਦਾ ਥੱਲੇ ਗਰਾਊਂਡ ਲੈਵਲ ਤੋਂ ਲੈ ਕੇ ਕਿ ਇਸ ਚੀਜ਼ ਦਾ ਜਿਹੜਾ ਵਾ ਮਾਰਕੀਟ ਕਮੇਟੀ ਤੱਕ ਸਰਕਾਰ ਨੂੰ ਵੀ ਇਸ ਚੀਜ਼ ਦਾ ਨੁਕਸਾਨ ਹੈ।
ਬਿਲਕੁਲ ਬਹੁਤ, ਦੇਖੋ ਸਾਡਾ ਨੁਕਸਾਨ ਤਾਂ ਹੈ ਹੀ ਹੈ ਵਾ, ਕਿਉਂਕਿ ਅਸੀਂ ਵੀ ਇੰਨੇ ਪੈਸੇ ਲਾਏ ਨੇ, ਕਿਸਾਨਾਂ ਵੱਲ ਲਾਏ ਹੁੰਦੇ ਆ, ਤੁਹਾਨੂੰ ਪਤਾ ਹੀ ਅੱਗੇ ਉਧਾਰ ਲਾਇਆ ਹੁੰਦਾ। ਸਾਡਾ ਨੁਕਸਾਨ ਹੈ ਬਹੁਤ ਜ਼ਿਆਦਾ ਅਤੇ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ, ਉਹ ਨੁਕਸਾਨ ਹੈ ਹੀ ਸਟੇਟ ਦਾ ਵੀ, ਮਾਰਕੀਟ ਕਮੇਟੀ ਵਾਲਿਆਂ ਦਾ ਨੁਕਸਾਨ ਹੈ, ਜਿਨ੍ਹਾਂ ਨੇ ਇੰਨੀ ਫੀਸ ਇਕੱਠੀ ਕਰਨੀ, ਉਹਨਾਂ ਨੂੰ ਕਿੰਨਾ ਰੈਵਲ ਜਾਂਦਾ ਸੀਗਾ। ਬਿਲਕੁਲ ਮੰਡੀ ਦੇ ਵਿੱਚ ਸਬਜ਼ੀ ਨਾ ਆਉਣ ਕਾਰਨ ਉਹਨਾਂ ਦਾ ਰੈਵਲ ਵੀ ਬੰਦ ਹੋਇਆ ਜੀ।
ਲੱਗਦਾ ਕਿ ਨੁਕਸਾਨ ਜਿਹੜਾ ਇਸ ਵਾਰ ਜਿਹੜਾ ਹੜ੍ਹਾਂ ਦੀ ਜਿਹੜੀ ਮਾਰ,
ਬਿਲਕੁਲ, ਇੱਕ ਹੜ੍ਹਾਂ ਦਾ ਕਹਿ ਸਕਦੇ ਹਾਂ ਕੁਦਰਤੀ ਮਾਰ ਹੈ, ਜਿਵੇਂ ਮੌਸਮ ਵੀ ਆ, ਮੌਸਮ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿਵੇਂ ਹੁਣ ਬੀਨ ਲੱਗੀ ਆ, ਫਸਲ ਲੋਕਾਂ ਨੇ ਲਾਈ ਸੀ ਅਗੇਤੀ, ਉਹ ਵੀ ਹੁਣ ਦੁਬਾਰਾ ਲੋਕ ਲਾ ਰਹੇ ਨੇ, ਗਰਮੀ ਕਾਰਨ ਹੋਈ ਨਹੀਂ, ਹੁਣ ਇੱਕਦਮ ਠੰਡ ਹੋ ਗਈ ਆ, ਹੁਣ ਦੁਬਾਰਾ ਫਿਰ ਖੇਤੀ ਸ਼ੁਰੂ ਹੋਈ। ਮੰਨ ਲਓ ਦੋ ਮਹੀਨੇ ਹੁਣ ਆ ਜਾਣੀ ਚਾਹੀਦੀ ਸੀਗੀ, ਦੋ ਮਹੀਨੇ ਫਿਰ ਲੇਟ ਹੋ ਗਈ। ਅਗਲੇ ਲੱਗਦਾ ਹਜੇ ਮਹੀਨਾ ਡੇਢ ਮਹੀਨਾ ਮੰਡੀ ਦੇ ਵਿੱਚ ਕੋਈ ਸਬਜ਼ੀ ਨਹੀਂ ਅਜੇ ਤੱਕ ਹੋਊਗੀ।
ਹਾਲਾਤ ਕਿਸ ਤਰ੍ਹਾਂ ਦੇ ਆ ਮੰਡੀ ਦੇ?
ਮੰਡੀ ਦੇ ਹਾਲਾਤ ਦੇਖੋ ਜੀ ਬਹੁਤ ਬੁਰੇ ਨੇ, ਕੋਈ ਮਾਲ ਨਹੀਂ ਵਿਕ ਰਿਹਾ। ਜੇ ਹੁਣ ਪਹਿਲੀ ਗੱਲ ਤਾਂ ਅਸੀਂ ਦੇਖਦੇ ਹਾਂ ਜੀ ਮਾਲ ਮੰਗਵਾਈਏ ਵੀ ਕੋਈ ਨਾ ਕੁਛ ਕਰੀਏ, ਕੋਈ ਬਾਲ ਬੱਚਾ ਵੀ ਪਾਲਣਾ ਵਾ, ਆਪਣਾ ਰੁਜ਼ਗਾਰ ਕੁਛ ਕਰਦੇ ਹਾਂ। ਇਹ ਹੁਣ ਜੇ ਕੁਛ ਮੰਗਾਈ ਦਾ ਉਹ ਇੱਥੇ ਆ ਕੇ ਵਿਕਦਾ ਹੀ ਨਹੀਂ। ਬਸ ਇਸੇ ਤਰ੍ਹਾਂ ਹੀ ਚੱਲ ਰਿਹਾ ਜੀ ਕੰਮ, ਬਹੁਤ ਬੁਰਾ ਹਾਲ ਹੈ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਔਰ senior vice president fruit and vegetable merchants association ਵੱਲੋਂ ਜੀ।
ਸਰ, ਜਿਹੜੀ ਇਹਨਾਂ ਦਿਨਾਂ ਦੇ ਵਿੱਚ ਗੋਭੀ ਦਾ, ਪਿਆਜ਼ਾਂ ਦਾ, ਹੋਰ ਵੀ ਸਬਜ਼ੀਆਂ ਜਿਹੜੀਆਂ ਉਹਨਾਂ ਦੇ ਰੇਟ ਹੁੰਦੇ ਆ, ਕਿਸ ਤਰ੍ਹਾਂ ਰੇਟਾਂ ਦਾ ਕਿਸ ਤਰ੍ਹਾਂ ਅਹ, ਇਸ ਵੇਲੇ ਚੱਲ ਰਿਹਾ ਵਾ ਜੀ?
ਜੀ। ਇਸ ਵੇਲੇ ਦੇਖੋ ਜੀ ਬਹੁਤ ਹੀ ਬੁਰਾ ਹਾਲ ਆ, ਕਿਉਂਕਿ ਜਿਹੜੇ ਹੜ੍ਹ ਆਏ ਸੀ, ਹੜ੍ਹਾਂ ਦੇ ਕਾਰਨ ਜਿਵੇਂ ਇਹਨਾਂ ਦਿਨਾਂ 'ਚ ਗੋਭੀ ਆ, ਫੁੱਲ ਗੋਭੀ ਆ, ਉਹਨੂੰ ਆਪਾਂ ਡੇਰਾ ਬਾਬਾ ਨਾਨਕ ਸਾਈਡ ਹੋ ਗਈ, ਰਮਦਾਸ, ਅਜਨਾਲਾ, ਉਹਨਾਂ ਦਿਨਾਂ 'ਚ ਇੱਥੇ ਹੀ ਸ਼ੁਰੂ ਹੁੰਦੀ ਆ ਔਰ ਇੱਥੇ ਹੀ ਸਾਰੀ ਮੰਡੀ ਦੇ ਵਿੱਚ ਸੇਲ ਪਰਚੇਜ ਕਰਦੀ ਸੀ। ਔਰ ਹੜ੍ਹਾਂ ਦੌਰਾਨ ਉੱਧਰ ਝੋਨਾ ਵੀ ਤੁਹਾਨੂੰ ਪਤਾ ਹੀ, ਝੋਨੇ ਦਾ ਬਹੁਤ ਨੁਕਸਾਨ ਹੋਇਆ। ਜਿਵੇਂ ਸਬਜ਼ੀਆਂ ਸੀਗੀਆਂ, ਗੋਭੀ ਗੋਭੀ ਦਾ ਖਾਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇਸ ਕਰਕੇ ਉਹ ਉੱਧਰਲੇ ਏਰੀਏ ਦੇ ਵਿੱਚ ਤਾਂ ਗੋਭੀ ਬਿਲਕੁਲ ਹੀ ਇੱਧਰ ਆ ਨਹੀਂ ਰਹੀ ਔਰ ਇੱਕ ਦਾਣਾ ਤੱਕ ਗੋਭੀ ਨਹੀਂ ਆ ਰਹੀ। ਹਿਮਾਚਲ ਤੋਂ ਥੋੜ੍ਹੀ ਬਹੁਤੀ ਆਉਂਦੀ ਆ, ਉਹ ਵੀ ਖਪਤ ਜ਼ਿਆਦਾ ਹੋਣ ਕਰਕੇ ਇੱਕ ਗੱਡੀ ਦੋ ਗੱਡੀਆਂ ਆਉਂਦੀਆਂ ਬੜੀ ਮੁਸ਼ਕਿਲ ਦੇ ਨਾਲ, ਉਹ ਵੀ ਸਲਾਈਡਿੰਗ ਉੱਧਰ ਹੋ ਗਈ, ਬਾਰਿਸ਼ ਹੋਈਆਂ ਅਤੇ ਉਹ ਵੀ ਕਿਸੇ ਕੰਮ ਦੀ ਗੋਭੀ ਨਹੀਂ ਆ।
ਇਸ ਕਰਕੇ ਬਹੁਤ ਬੁਰਾ ਹਾਲ ਹੈ ਇਸ ਵੇਲੇ। ਮੰਡੀ ਖਾਲੀ ਵੇਖੋ ਤੁਸੀਂ, ਮੰਡੀ ਦੇਖ ਕੇ ਬਿਲਕੁਲ ਖਾਲੀ ਪਈ ਸਾਰੀ ਮੰਡੀ।
ਕਿਹਾ ਜਾਂਦਾ ਸੀ ਕਿ ਇਹਨਾਂ ਦਿਨਾਂ 'ਚ ਤਕਰੀਬਨ ਗੋਭੀ ਦਾ, ਬੰਦ ਗੋਭੀ ਦਾ, ਤਕਰੀਬਨ ਹੋਰ ਸਬਜ਼ੀਆਂ ਦਾ ਇੱਕ ਸੀਜ਼ਨ ਹੁੰਦਾ ਸੀਗਾ।
ਜੀ।
ਸੀਜ਼ਨ ਕੀ ਚੀਜ਼ ਹੈ? ਇਸ ਵੇਲੇ ਸੀਜ਼ਨ ਨੂੰ ਕੀ ਮੰਨਦੇ ਹੋ?
ਦੇਖੋ, ਸੀਜ਼ਨ ਹੁੰਦਾ ਸੀਗਾ ਜੀ, ਸਾਨੂੰ ਪੂਰਾ ਯਾਦ ਆ, ਮੈਂ ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਮੰਡੀ ਆੜ੍ਹਤ।